ਸ਼ੁਭ ਗੁਣ ਸਾਡੇ ਅੰਦਰ ਹੀ ਹੁੰਦੇ ਹਨ, ਉਹਨਾਂ ਨੂੰ ਪਹਿਚਾਨਣਾ ਹੁੰਦਾ ਹੈ। ਮਾੜੇ ਗੁਣ, ਮਾੜੀਆਂ ਆਦਤਾਂ ਅਸੀਂ ਬਾਹਰੋਂ ਲੈਂਦੇ ਹਾਂ, ਇਕੱਠੀਆਂ ਕਰਨੇ ਹਾਂ। ਗੁਰੂ ਮਹਾਰਾਜ ਜੀਆਂ ਨੇ ਸਾਨੂੰ ਸੋਹਣਾ ਸਰੀਰ ਦਿੱਤਾ ਹੁੰਦਾ ਹੈ, ਸੋਹਣੇ ਸਾਡੇ ਸਰੀਰ ਦੇ ਅੰਗ ਦਿੱਤੇ ਹੁੰਦੇ ਹਨ, ਇਹਦੇ ਵਿੱਚ ਸ਼ੁਭ ਗੁਣ ਦਿੱਤੇ ਹਨ, ਮਤ ਬੁੱਧ ਦਿੱਤੀ ਹੈ। ਹੁਣ ਇਹਦੇ ਵਿੱਚ ਗਿਆਨ ਅਸੀਂ ਕੈਸਾ ਭਰਦੇ ਹਾਂ, ਕੈਸਾ ਗਿਆਨ ਇਕੱਠਾ ਕਰਦੇ ਹਾਂ, ਉਹ ਤੇ ਸਾਡੇ ਆਪਣੇ ਉੱਪਰ ਹੈ। ਅਸੀਂ ਕਿਸ ਪਾਸੇ ਆਪਣੀ ਮੱਤ ਨੂੰ ਲਾਣਾ ਹੈ, ਗੁਰੂ ਦੀ ਸੰਗਤ 'ਚ ਬਹਿਣਾ ਹੈ ਜਾਂ ਹੋਰ ਦੁਨਿਆਵੀ ਸੰਗਤ 'ਚ ਬਹਿਣਾ ਹੈ, ਇਹ ਸਾਡੇ ਉੱਪਰ ਹੈ। ਇਸ ਲਈ ਅਸੀਂ ਵਡਭਾਗੇ ਹਾਂ ਜੋ ਸਤਸੰਗਤ ਦੇ ਵਿੱਚ ਬੈਠ ਕਰਕੇ ਮਹਾਰਾਜ ਜੀ ਦੀ ਪਵਿੱਤਰ ਗੁਰਬਾਣੀ ਦੀ ਵਿਚਾਰ ਲੜੀਵਾਰ ਸਰਵਣ ਕਰਦੇ ਹਾਂ। ਜੋ ਵਿਚਾਰ ਗੁਰੂ ਮਹਾਰਾਜ ਜੀ ਦੀ ਬਾਣੀ ਦੀ ਲੜੀਵਾਰ ਚੱਲ ਰਹੀ ਹੈ, ਸਤਿਗੁਰੂ ਜੀ ਦਾ ਜੋ ਸ਼ਬਦ ਆਪ ਜੀ ਨੇ ਸਰਵਣ ਕੀਤਾ ਹੈ, ਰਹਾਉ ਦੀ ਪੰਕਤੀ ਮਹਾਰਾਜ ਜੀ ਬਚਨ ਕਰਦੇ ਹਨ, ਹਉ ਵਾਰੀ ਜੀਉ ਵਾਰੀ ਸੱਚਾ ਨਾਮ ਮਨ ਵਸਾਵਣਿਆ। ਗੁਰੂ ਅਮਰਦਾਸ ਜੀ ਕਹਿੰਦੇ, ਮੈਂ ਉਸ ਤੋਂ ਕੁਰਬਾਨ ਜਾਨਾ, ਵਾਰਨੇ ਜਾਨਾ, ਬਲਿਹਾਰਨੇ ਜਾਨਾ, ਜਿਸ ਨੇ ਸੱਚਾ ਨਾਮ ਆਪਣੇ ਮਨ ਦੇ ਵਿੱਚ ਵਸਾ ਲਿਆ। ਹਉ ਵਾਰੀ ਜੀਉ ਵਾਰੀ ਸੱਚਾ ਨਾਮ ਮਨ ਵਸਾਵਣਿਆ। ਮਨ ਦੇ ਨੰਨੇ ਨੂੰ ਸਿਹਾਰੀ ਹੈ, ਇਹਦਾ ਅਰਥ ਬਣ ਜਾਏਗਾ ਮਨ ਦੇ ਵਿੱਚ। ਜਿਹਨੇ ਮਨ ਦੇ ਵਿੱਚ ਭਾਵ ਆਪਣੇ ਹਿਰਦੇ ਵਿੱਚ ਨਾਮ ਵਸਾ ਲਿਆ। ਤੇ ਨਾਮ ਨੂੰ ਆਪਣੇ ਹਿਰਦੇ 'ਚ ਵਸਾਉਣਾ ਕੀ ਹੈ? ਜੋ ਆਪਾਂ ਸਰਵਣ ਕੀਤਾ ਹੈ ਪਹਿਲਾਂ ਕਿ ਸ਼ੁਭ ਗੁਣਾਂ ਨੂੰ ਧਾਰਨ ਕਰਨਾ ਤੇ ਔਗਣਾਂ ਨੂੰ ਬਾਹਰ ਕੱਢਣਾ, ਇਸੇ ਨਾਲ ਹੀ ਨਾਮ ਦੀ ਉਤਪਤੀ ਹੁੰਦੀ ਹੈ। ਜਿਸ ਦਿਨ ਇੱਕ ਕਿਣਕਾ ਵੀ ਸਾਡੇ ਅੰਦਰ ਵਿਕਾਰ ਦਾ ਨਾ ਰਹਿ ਗਿਆ, ਇੱਕ ਕਿਣਕਾ ਵੀ, ਰੰਚਕ ਮਾਤਰ ਵੀ, ਜਿਸ ਦਿਨ ਸਾਡਾ ਹਿਰਦਾ ਬਿਲਕੁਲ ਸ਼ੁੱਧ ਹੋ ਗਿਆ, ਪਵਿੱਤਰ ਹੋ ਗਿਆ, ਉਸ ਦਿਨ ਸਾਡੇ ਅੰਦਰ ਨਾਮ ਆ ਜਾਏਗਾ, ਉਸ ਦਿਨ ਸਾਡੇ ਅੰਦਰ ਸਿਮਰਨ ਆ ਜਾਏਗਾ, ਉਸ ਦਿਨ ਸਾਡੇ ਅੰਦਰ ਰਿੱਧੀਆਂ ਸਿੱਧ ਸਭ ਕੁਝ ਪ੍ਰਾਪਤੀ ਵਿਕਾਰਾਂ ਤੋਂ ਰਹਿਤ ਤਨ ਦੇ ਵਿੱਚ ਹੁੰਦੀ ਹੈ, ਮਨ ਵਿੱਚ ਹੁੰਦੀ ਹੈ। ਸੱਚੇ ਸੇਵੈ ਸੱਚ ਸਮਾਵੈ ਸੱਚੇ ਕੇ ਗੁਣ ਗਾਵਣਿਆ। ਭਾਈ ਸੱਚੇ ਨੂੰ ਸੇਵੋ, ਸੱਚ ਦੇ ਵਿੱਚ ਸਮਾਵੋ। ਕਿਵੇਂ? ਸੱਚੇ ਕੇ ਗੁਣ ਗਾਵਣਿਆ, ਸੱਚੇ ਦੇ ਗੁਣ ਗਾ ਕੇ। ਪਹਿਲੀ ਪੰਕਤੀ ਮਹਾਰਾਜ ਕਹਿੰਦੇ, ਐਥੈ ਸਾਚੇ ਸੋ ਆਗੈ ਸਾਚੇ, ਮਨ ਸੱਚਾ ਸੱਚੈ ਸ਼ਬਦ ਰਾਚੇ। ਮਹਾਰਾਜ ਜੀ ਕਹਿੰਦੇ ਭਾਈ ਜਿਹੜੇ ਇੱਥੇ ਸੱਚੇ ਨੇ ਨਾ, ਉਹ ਅੱਗੇ ਵੀ ਸੱਚੇ ਰਹਿਣਗੇ। ਇੱਥੇ ਸੱਚ ਹੈ, ਇੱਥੇ ਸਾਚੇ ਸੋ ਆਗੈ ਸਾਚੇ। ਅੱਗੇ ਦੀ ਉਹਨਾਂ ਨੂੰ ਫਿਕਰ ਕਰਨ ਦੀ ਲੋੜ ਨਹੀਂ ਹੁੰਦੀ, ਅੱਗੇ ਦੀ ਚਿੰਤਾ ਕਰਨ ਦੀ ਲੋੜ ਨਹੀਂ ਹੁੰਦੀ, ਜਿਹੜਾ ਇੱਥੇ ਸੱਚਾ ਹੈ।
ਸਾਧਾਰਨ ਜਿਹੀ ਭਾਸ਼ਾ ਦੇ ਵਿੱਚ ਆਪਾਂ ਜੇ ਸਮਝੀਏ, ਜਿਹੜਾ ਇਨਸਾਨ ਅੱਜ ਦਾ ਜਿਹੜਾ ਹੁਣ ਦਿਨ ਹੈ ਚੱਲ ਰਿਹਾ, ਲੰਘ ਰਿਹਾ, ਇਮਾਨਦਾਰੀ ਨਾਲ ਲੰਘਾਏਗਾ, ਹੱਕ ਸੱਚ ਦੇ ਨਾਲ ਬਿਨਾਂ ਝੂਠ ਬੋਲਿਆਂ ਸੱਚ ਤੇ ਪਹਿਰਾ ਦੇ ਕੇ ਲੰਘਾਏਗਾ, ਕੀ ਉਹਨੂੰ ਕੱਲ੍ਹ ਦੀ ਫਿਕਰ ਕੋਈ ਹੋਏਗੀ? ਬਿਲਕੁਲ ਨਹੀਂ ਹੋਏਗੀ। ਉਹਨੂੰ ਕੱਲ੍ਹ ਦੀ ਕੋਈ ਫਿਕਰ ਨਹੀਂ ਹੋਏਗੀ। ਉਹ ਰਾਤ ਚੈਨ ਦੀ ਨੀਂਦ ਬਿਲਕੁਲ ਆਰਾਮ ਨਾਲ ਸੋਏਗਾ। ਤੇ ਜੇਕਰ ਅੱਜ ਕੋਈ ਬੇਈਮਾਨੀ ਕਰ ਲਈ, ਠੱਗੀ ਕਰ ਲਈ, ਧੋਖਾਧੜੀ ਕਰ ਲਈ, ਕਿਸੇ ਨੂੰ ਮਾੜਾ ਬੋਲਤਾ, ਕਿਸੇ ਨਾਲ ਕ੍ਰੋਧ 'ਚ ਗੱਲ ਕਰ ਲਈ, ਕਿਸੇ ਨਾਲ ਕੁਛ ਵੀ ਕਰ ਲਿਆ, ਮਾੜਾ ਕੀਤਾ ਕਿਸੇ ਦਾ, ਚਾਹੇ ਪੈਸੇ ਪੱਖੋਂ, ਚਾਹੇ ਕ੍ਰੋਧ ਵਿਕਾਰ ਪੱਖੋਂ, ਕਿਸੇ ਵੀ ਪੱਖ ਤੋਂ ਮਾੜਾ ਕੀਤਾ, ਮਾੜਾ ਸੋਚਿਆ, ਨਾ ਉਹਦੀ ਅਗਾਂਹ ਆਉਣ ਵਾਲੀ ਰਾਤ ਚੈਨ ਦੀ ਹੋਏਗੀ ਤੇ ਨਾ ਉਹਦਾ ਕੱਲ੍ਹ ਦਾ ਦਿਨ, ਉਹਨੂੰ ਚਿੰਤਾ ਹੀ ਸਤਾਉਂਦੀ ਰਹੇਗੀ, ਉਹਦੇ ਮਨ ਨੂੰ ਖਿੱਚ ਹੀ ਲੱਗੀ ਰਹੇਗੀ ਕਿ ਮੇਰੀ ਚੋਰੀ ਨਾ ਫੜੀ ਜਾਏ, ਜੋ ਮੈਂ ਉਹਦੇ ਨਾਲ ਗੁੱਸਾ ਕੀਤਾ, ਕ੍ਰੋਧ ਕੀਤਾ, ਕਿਤੇ ਉਹ ਉਹਦਾ ਮੇਰਾ ਕੋਲ ਬਦਲਾ ਲੈਣ ਨਾ ਆ ਜਾਏ। ਬੜੇ ਤਰ੍ਹਾਂ ਦੀਆਂ ਵਿਚਾਰਾਂ ਮਨ ਵਿੱਚ ਚੱਲਦੀਆਂ ਰਹਿਣਗੀਆਂ। ਪਰ ਸਤਿਗੁਰੂ ਜੀ ਕਹਿੰਦੇ ਭਾਈ ਇਸ ਤੋਂ ਪਹਿਲਾਂ ਹੀ ਬਚ ਜਾਓ, ਪਹਿਲਾਂ ਹੀ ਸੁਚੇਤ ਹੋ ਜਾਓ। ਜਿਹੜਾ ਇੱਥੇ ਗੁਰੂ ਦੇ ਦਰ ਤੇ, ਕਹਿਣ ਤੋਂ ਭਾਵ ਹੈ ਲੋਕ ਤੇ ਪਰਲੋਕ, ਜੋ ਮਹਾਰਾਜ ਜੀ ਨੇ ਬਚਨ ਕੀਤੇ ਹਨ ਕਿ ਜਿਹੜਾ ਗੁਰੂ ਦੀ ਬਾਣੀ ਨੂੰ ਪੜ੍ਹਦਾ ਹੈ, ਸੁਣਦਾ ਹੈ, ਮੰਨਦਾ ਹੈ, ਮਨ ਬਚ ਕਰਮ ਕਰਕੇ, ਮਹਾਰਾਜ ਕਹਿੰਦੇ ਇਹ ਲੋਕ ਸੁਖੀਏ ਪਰਲੋਕ ਸੁਹੇਲੇ। ਉਸ ਇਨਸਾਨ ਦੇ ਇਹ ਲੋਕ ਵੀ ਸੁਹੇਲੇ ਤੇ ਪਰਲੋਕ ਵੀ ਸੁਹੇਲੇ। ਕਿੱਥੋਂ ਲੱਭੇਗਾ ਸਾਨੂੰ ਐਸਾ ਗੁਰੂ ਜਿਹੜਾ ਸਾਡੇ ਲੋਕ ਤੇ ਪਰਲੋਕ ਦੋਨੋਂ ਸੁਹੇਲੇ ਕਰ ਰਹੇ ਹਨ, ਦੋਨੋਂ ਸਥਾਨ ਸੁਹਾਈ ਕਰ ਰਹੇ ਹਨ। ਇਸ ਕਰਕੇ ਇਸ ਸਮੇਂ ਦੇ ਵਿੱਚ ਅਸੀਂ ਸੱਚੇ ਹੋਈਏ, ਅੱਗੇ ਵੀ ਸੱਚੇ ਸੁੱਚੇ ਰਵਾਂਗੇ। ਮਨ ਸੱਚਾ ਸੱਚੈ ਸ਼ਬਦ ਰਾਚੇ। ਤੇ ਇਸ ਦੀ ਜੁਗਤ ਹੈ, ਪਹਿਲਾਂ ਮਨ ਸੱਚਾ ਕਰਨਾ ਪਏਗਾ, ਫਿਰ ਸ਼ਬਦ ਦੇ ਵਿੱਚ ਇਸ ਮਨ ਨੂੰ ਲਾਣਾ ਪਏਗਾ। ਸੱਚਾ ਸੇਵੈ ਸੱਚ ਕਮਾਵੈ, ਸੱਚੋ ਸੱਚ ਕਮਾਵਣਿਆ। ਤੇ ਐਸੇ ਜਨ ਸੱਚ ਨੂੰ ਹੀ ਸੇਵਦੇ ਨੇ, ਸੱਚ ਦੇ ਵਿੱਚ ਸਮਾਏ ਰਹਿੰਦੇ ਨੇ ਤੇ ਸੱਚ ਦੀ ਹੀ ਕਮਾਈ ਕਰਦੇ ਹਨ। ਸੱਚ ਤੋਂ ਬਿਨਾਂ ਇਹਨਾਂ ਦੇ ਜੀਵਨ ਦੇ ਵਿੱਚ ਹੋਰ ਕੋਈ ਚੀਜ਼ ਨਹੀਂ ਹੁੰਦੀ। ਝੂਠ ਤੇ ਨੇੜੇ ਤੇੜੇ ਵੀ ਨਹੀਂ ਹੁੰਦਾ, ਝੂਠ ਤੇ ਇਹ ਬਿਲਕੁਲ ਦੂਰ ਹੁੰਦੇ ਹਨ। ਇੰਨਾ ਜੀਵਨ ਉੱਚਾ ਸੁੱਚਾ ਮਹਾਰਾਜ ਜੀ ਨੇ ਗੁਰਮੁਖਤਾਈ ਦਾ ਦੱਸਿਆ ਹੈ। ਦੂਸਰੀ ਪੰਕਤੀ ਹੁਣ ਸਤਿਗੁਰੂ ਜੀ ਬਚਨ ਕਰਦੇ ਨੇ, ਪੰਡਤ ਪੜ੍ਹੈ ਸਾਧ ਨਾ ਪਾਵੈ, ਦੂਜੈ ਭਾਏ ਮਾਇਆ ਮਨ ਭਰਮਾਵੈ। ਇਹ ਸਤਿਗੁਰੂ ਜੀ ਨੇ ਉਸ ਵੇਲੇ ਦੀ ਗੱਲ ਕੀਤੀ ਹੈ, ਉਸ ਵੇਲੇ ਦਾ ਜੋ ਪੰਡਤ ਸੀ ਨਾ, ਤੇ ਉਸ ਸਮੇਂ ਦੀ ਸਤਿਗੁਰੂ ਜੀ ਨੇ ਗੱਲ ਕੀਤੀ ਹੈ ਕਿ ਭਾਈ ਜੋ ਪੰਡਤ ਹਨ ਉਹ ਕੀ ਕਰਦੇ ਹਨ? ਪੜ੍ਹੈ, ਧਾਰਮਿਕ ਪੁਸਤਕਾਂ ਪੜ੍ਹਦੇ ਨੇ, ਮੰਤਰ ਪੜ੍ਹਦੇ ਨੇ, ਹੋਮ ਯੱਗ ਕਰਦੇ ਨੇ, ਬੜਾ ਕੁਛ।
ਪਰ ਉਸ ਚੀਜ਼ ਦਾ ਕਈ ਵਾਰੀ ਅਰਥ ਹੀ ਨਹੀਂ ਪਤਾ ਹੁੰਦਾ ਉਹਨਾਂ ਨੂੰ ਖੁਦ ਨੂੰ। ਸੰਸਕ੍ਰਿਤ ਦੇ ਔਖੇ ਤੋਂ ਔਖੇ ਸ਼ਲੋਕ, ਔਖੇ ਤੋਂ ਔਖੇ ਮੰਤਰ ਉਚਾਰਨ ਕਰਦੇ ਨੇ, ਪਰ ਸਤਿਗੁਰੂ ਜੀ ਕਹਿੰਦੇ ਉਹਨਾਂ ਨੂੰ ਉਹਦੇ ਅਰਥ ਹੀ ਨਹੀਂ ਪਤਾ, ਭਾਵ ਹੀ ਨਹੀਂ ਪਤਾ। ਪੰਡਤ ਪੜ੍ਹੈ ਸਾਧ ਨਾ ਪਾਵੈ। ਪੰਡਤ ਪੜ੍ਹਦਾ ਹੈ, ਪੋਥੀਆਂ ਪੜ੍ਹਦਾ ਹੈ, ਪੁਸਤਕਾਂ ਪੜ੍ਹਦਾ ਹੈ, ਮੰਤਰ ਪੜ੍ਹਦਾ ਹੈ, ਪਰ ਉਸ ਦਾ ਸਵਾਦ ਨਹੀਂ ਉਹਨੂੰ ਪਤਾ, ਉਸ ਦਾ ਆਨੰਦ ਨਹੀਂ ਉਹਨੂੰ ਪਤਾ। ਦੂਜੈ ਭਾਏ ਮਾਇਆ ਮਨ ਭਰਮਾਵੈ। ਕਿਉਂ ਨਹੀਂ ਪਤਾ? ਕਿਉਂਕਿ ਉਹਦਾ ਮਨ ਤਾਂ ਦੂਜੇ ਪਾਸੇ ਮਾਇਆ ਦੇ ਵਿੱਚ ਭਰਮਾਇਆ ਹੋਇਆ ਨਾ, ਉਹਦਾ ਮਨ ਤੇ ਮਾਇਆ ਦੇ ਵਿੱਚ ਲੱਗਾ ਹੋਇਆ, ਮਾਇਆ ਦੇ ਵਿੱਚ ਰੁੱਝਿਆ ਹੋਇਆ ਹੈ। ਹੁਣ ਸਾਧ ਸੰਗਤ ਜੀਓ, ਮਾਫ ਕਰਿਓ, ਅਸੀਂ ਇਹ ਗੱਲ ਨੂੰ ਆਪਣੇ ਉੱਪਰ ਲਾ ਕੇ ਵੀ ਦੇਖਣਾ। ਇਹ ਨਹੀਂ ਵੀ ਮਹਾਰਾਜ ਜੀ ਨੇ ਦੂਜਿਆਂ ਨੂੰ ਕਟਾਕਸ਼ ਕੀਤਾ। ਜੇ ਸਤਿਗੁਰੂ ਜੀ ਅੱਜ ਹੁੰਦੇ ਤੇ ਸਾਡੇ ਵਰਗਿਆਂ ਨੂੰ ਵੀ ਕਹਿੰਦੇ, ਭਾਈ ਜਿਹੜੇ ਤੁਸੀਂ ਮਾਇਆ ਕਰਕੇ ਬਾਣੀ ਦਾ ਪਾਠ ਕਰਦੇ ਹੋ, ਤੁਹਾਡਾ ਧਿਆਨ ਮਾਇਆ 'ਚ ਰਹਿੰਦਾ ਹੈ, ਕੀ ਫਾਇਦਾ? ਇਹ ਸਾਡੇ ਤੇ ਵੀ ਗੱਲ ਢੁਕਦੀ ਹੈ। ਜਿਹੜਾ ਇਨਸਾਨ ਬਾਣੀ ਪੜ੍ਹਦਾ ਤੇ ਉਹਦਾ ਧਿਆਨ ਮਾਇਆ 'ਚ ਰਹਿੰਦਾ, ਉਹ ਵੀ ਸਤਿਗੁਰੂ ਦੀ ਨਿਗਾਹ ਦੇ ਵਿੱਚ ਕੋਈ ਪ੍ਰਵਾਨ ਨਹੀਂ ਪੈਂਦਾ, ਉਹ ਦੋਖੀ ਹੈ ਗੁਰੂ ਦਾ। ਮਹਾਰਾਜ ਜੀ ਕਹਿੰਦੇ ਪੰਡਤ ਪੜ੍ਹੈ ਸਾਧ ਨਾ ਪਾਵੈ, ਦੂਜੈ ਭਾਏ ਮਾਇਆ ਮਨ ਭਰਮਾਵੈ। ਭਾਈ ਇੱਥੇ ਪੰਡਤ ਦੀ ਵੀ ਗੱਲ ਹੈ, ਮੌਲਵੀ ਦੀ ਵੀ ਗੱਲ ਹੈ ਤੇ ਮਾਫ ਕਰਿਓ ਗਿਆਨੀ ਦੀ ਵੀ ਗੱਲ ਹੈ, ਸਭ ਦੀ ਹੀ ਗੱਲ ਹੈ। ਜਿਹੜਾ ਇਨਸਾਨ ਕਿਸੇ ਵੀ ਧਰਮ ਦਾ ਹੈ, ਕਿਸੇ ਵੀ ਧਰਮ ਦੀ ਪੁਸਤਕ ਪੜ੍ਹਦਾ ਹੈ, ਬਾਣੀ ਵੀ ਪੜ੍ਹਦਾ ਹੈ, ਜੇ ਉਹਦਾ ਧਿਆਨ ਪੜ੍ਹਦਿਆਂ ਪੜ੍ਹਦਿਆਂ ਮਾਇਆ 'ਚ ਨਾ, ਤੇ ਉਹ ਗੱਲ ਨਹੀਂ ਬਣਨੀ। ਕੱਲ੍ਹ ਵੀ ਆਪ ਜੀ ਨੇ ਸਰਵਣ ਕੀਤਾ ਹੈ, ਭਾਈ ਗੋਪਾਲਾ ਜੀ ਦਾ ਮਨ ਜਪਜੀ ਸਾਹਿਬ ਦੇ ਅਖੀਰ ਦੇ ਸ਼ਲੋਕ ਵਿੱਚ ਮਾਇਆ ਵੱਲ ਚਲਿਆ ਗਿਆ ਤੇ ਸਤਿਗੁਰੂ ਮਹਾਰਾਜ ਨੇ ਕਿੱਡੀ ਵੱਡੀ ਬਖਸ਼ਿਸ਼ ਦੇਣੀ ਸੀ ਤੇ ਉਹ ਬਖਸ਼ਿਸ਼ ਫਿਰ ਮਹਾਰਾਜ ਨੇ ਦਿੱਤੀ ਨਹੀਂ। ਕਹਿੰਦੇ ਭਾਈ ਮਾਇਆ 'ਚ ਗਰਕਿਆ ਗਿਆ, ਮਾਇਆ 'ਚ ਧਿਆਨ ਚਲਿਆ ਗਿਆ, ਕਿੱਡੀ ਸੋਹਣੀ ਨਰੋਲ ਬਾਣੀ ਪੜ੍ਹ ਰਿਹਾ ਸੀ। ਇਸ ਕਰਕੇ ਕਹੀਦਾ ਵੀ ਬਾਣੀ ਪੜ੍ਹਦਿਆਂ ਨਾ ਧਿਆਨ ਨਾ ਭੰਗ ਹੋਣ ਦਿਆ ਕਰੋ। ਇਸੇ ਕਰਕੇ ਸੰਗਤ ਨੂੰ ਕਹੀਦਾ ਵੀ ਫੋਨ ਬੰਦ ਰੱਖੋ, ਮੱਥਾ ਬੜੀ ਹਲੀਮੀ ਨਾਲ ਟੇਕੋ, ਬੱਚਿਆਂ ਨੂੰ ਫੜ ਕੇ ਰੱਖੋ, ਇੱਧਰ ਉੱਧਰ ਭੱਜ ਨੱਠ ਨਾ ਕੋਈ ਕਰੇ। ਜਿਹਦਾ ਧਿਆਨ ਜੁੜਿਆ ਉਹ ਘੜੀ ਦੋ ਘੜੀ ਜੁੜੇ, ਬਾਣੀ 'ਚ ਜੁੜੇ, ਕਥਾ ਕੀਰਤਨ 'ਚ ਜੁੜੇ, ਕਿਸੇ ਤਰੀਕੇ ਨਾਲ ਧਿਆਨ ਜੁੜੇ ਸਾਡਾ। ਅੱਜ ਦੇ ਸਮੇਂ 'ਚ ਇਹ ਦੁੱਖ ਸਾਡੇ ਕੋਲ ਪਤਾ ਸਾਧ ਸੰਗਤ ਜੀ ਕਿਉਂ ਆਏ ਨੇ? ਅਸੀਂ ਇੰਨਾ ਰੋਂਦੇ ਹਾਂ, ਵਿਲਕਦੇ ਹਾਂ, ਦੁੱਖ ਕਦੇ ਇੱਕ ਠੀਕ ਹੁੰਦਾ, ਦੂਜਾ, ਦੂਜਾ ਠੀਕ ਹੁੰਦਾ, ਤੀਜਾ, ਖੜੇ ਹੀ ਰਹੇ, ਦੁੱਖੋ ਦੁੱਖ ਚੱਲ ਰਹੇ ਨੇ। ਇੰਨਾ ਅਸੀਂ ਕਿਤੇ ਬਾਹਰ ਘੁੰਮਣ ਫਿਰਨ ਨਹੀਂ ਜਾਂਦੇ ਜਿੰਨਾ ਹਸਪਤਾਲਾਂ ਦੇ ਚੱਕਰ ਸਾਨੂੰ ਕੱਟਣੇ ਪੈਂਦੇ ਨੇ। ਇੰਨੀ ਜ਼ਿੰਦਗੀ ਅਸੀਂ ਆਪਣੀ ਖੁਸ਼ੀ ਨਾਲ ਨਹੀਂ ਜਿਉ ਰਹੇ ਜਿੰਨੇ ਸਾਨੂੰ ਬਿਮਾਰੀਆਂ ਦੇ ਚੱਕਰ 'ਚ ਕਦੇ ਕੋਈ ਟੈਸਟ, ਕਦੇ ਕੋਈ ਦਵਾਈਆਂ। ਇਹ ਸਮਾਜ ਦੀ ਹਾਲਤ ਹੋ ਗਈ, ਇਹ ਸੰਸਾਰ ਦੀ ਹਾਲਤ ਹੋ ਗਈ ਹੈ ਅੱਜ ਦੇ ਸਮੇਂ ਦੀ। ਇਹਦੇ ਕਾਰਨ ਕੋਈ ਹੋਰ ਨਹੀਂ, ਇਨਸਾਨ ਆਪ ਹੀ ਆ, ਅਸੀਂ ਖੁਦ ਹੀ ਹਾਂ, ਸਾਰੇ ਹੀ ਹਾਂ, ਇੱਕ ਨਹੀਂ ਕੋਈ, ਸਾਰੇ ਰਲ ਮਿਲ ਕੇ ਸਾਥ ਦੇ ਰਹੇ ਆ ਇਹਨਾਂ ਚੀਜ਼ਾਂ 'ਚ ਵਾਧੇ ਵਾਸਤੇ।
ਨਾ ਜਪ, ਨਾ ਤਪ, ਨਾ ਸੰਜਮ, ਨਾ ਸੁੱਚ, ਨਾ ਕਿਰਿਆ, ਨਾ ਧਿਆਨ, ਨਾ ਸਮਾਧ। ਇਹ ਸ਼ੁਭ ਗੁਣ ਜਿਨ੍ਹਾਂ ਨੇ ਸਾਡੇ ਸਰੀਰ ਨੂੰ ਸੱਚਾ ਸੁੱਚਾ ਤੇ ਬਲਸ਼ਾਲੀ ਰੱਖਣਾ ਸੀ, ਬਲ ਦੇਣਾ ਸੀ, ਇਹਨਾਂ ਚੋਂ ਇੱਕ ਵੀ ਗੁਣ ਤੇ ਕਿਸੇ ਅੰਦਰ ਹੈ ਨਹੀਂ। ਧਿਆਨ ਅਸੀਂ 1 ਮਿੰਟ ਦਾ ਨਹੀਂ ਲਗਾ ਸਕਦੇ, ਮੈਨੂੰ ਮਾਫ ਕਰਿਓ ਸਾਧ ਸੰਗਤ ਜੀ, 1 ਮਿੰਟ ਦਾ ਧਿਆਨ ਸਾਡੇ ਲਈ ਜੋੜਨਾ ਬਹੁਤ ਕਠਿਨ ਹੈ। ਤੇ ਜਿਹੜੇ ਇਤਿਹਾਸ ਦੇ ਅਸੀਂ ਵਾਰਸ ਹਾਂ ਨਾ, ਜਿਹੜਾ ਸਾਡਾ ਵਿਰਸਾ ਹੈ, ਉਹ ਗੁਰੂ ਮਹਾਰਾਜ ਤੇ ਗੁਰੂ ਦੇ ਸਿੱਖ ਕਈ ਕਈ ਦਿਨ ਧਿਆਨ ਜੋੜੀ ਰੱਖਦੇ ਸਨ। ਸਾਡੇ ਤੋਂ 1 ਮਿੰਟ, ਅੱਧਾ ਮਿੰਟ ਨਹੀਂ ਜੁੜਨਾ ਸਾਧ ਸੰਗਤ ਜੀ, ਮਾਫ ਕਰਿਓ, ਅੱਧਾ ਮਿੰਟ ਨਹੀਂ ਜੁੜਨਾ। ਧਿਆਨ ਜੁੜਨ ਦਾ ਭਾਵ ਕੀ ਹੁੰਦਾ ਹੈ? ਧਿਆਨ ਜੁੜਨ ਦਾ ਭਾਵ ਹੁੰਦਾ ਹੈ ਚੌਂਕੜਾ ਲਗਾਉਣਾ, ਸੁਚੇਤ ਹੋ ਕੇ ਬੈਠਣਾ, ਆਪਣੇ ਮਨ ਨੂੰ ਗੁਰੂ ਚਰਨਾਂ ਵਿੱਚ ਜੋੜਨਾ। ਮਨ ਹੈ ਜਿਹੜਾ, ਦਿਮਾਗ ਹੈ ਜਿਹੜਾ ਕੇਵਲ ਗੁਰੂ ਬਾਰੇ ਹੀ ਸੋਚੇ, ਗੁਰੂ ਦਾ ਹੀ ਚਿੰਤਨ ਕਰੇ, ਗੁਰੂ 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 ਹੀ ਮਨ ਵਿੱਚ ਚੱਲੇ ਤੇ ਦੁਨੀਆ ਦਾ, ਪਰਿਵਾਰ ਦਾ, ਕੰਮਕਾਰ ਦਾ ਕੋਈ ਵੀ ਬਾਹਰੀ ਫੁਰਨਾ ਮਨ 'ਚ ਨਹੀਂ ਆਉਣਾ ਚਾਹੀਦਾ, ਰੰਚਕ ਮਾਤਰ ਵੀ। ਤੇ ਉਹ ਧਿਆਨ ਗੁਰੂ ਚਰਨਾਂ 'ਚ ਜੁੜਿਆ ਰਹੇ, ਉਹਨੂੰ ਕਹਿੰਦੇ ਨੇ ਧਿਆਨ ਲਗਾਉਣਾ, ਉਹਨੂੰ ਕਹਿੰਦੇ ਨੇ ਸਮਾਧ ਲਗਾਉਣੀ। ਇਸ ਤਰੀਕੇ ਨਾਲ ਸਿਮਰਨ ਹੋਣਾ ਫਿਰ ਗੁਰੂ ਚਰਨਾਂ 'ਚ ਪ੍ਰਵਾਨ ਪੈਂਦਾ ਹੈ। ਬਾਹਰੀ ਤੌਰ ਤੇ ਅਸੀਂ ਜਿੰਨਾ ਮਰਜ਼ੀ ਕਰੀ ਜਾਈਏ, ਮਹਾਰਾਜ ਕਹਿੰਦੇ ਉਹ ਨਹੀਂ ਪ੍ਰਵਾਨ। ਇੱਕ ਵਾਰ ਤੁਸੀਂ ਵਾਹਿਗੁਰੂ ਧਿਆਨ ਜੋੜ ਕੇ ਇਕਾਗਰ ਹੋ ਕੇ ਬੋਲ ਕੇ ਦੇਖਿਓ ਕਿੰਨਾ ਆਨੰਦ ਆਉਂਦਾ ਹੈ। ਇਕਾਗਰ ਹੋ ਕੇ, ਸੱਚੇ ਸੁੱਚੇ ਹੋ ਕੇ, ਸ਼ੁੱਧ ਹੋ ਕੇ, ਪਵਿੱਤਰ ਹੋ ਕੇ। ਸਤਿਗੁਰੂ ਮਹਾਰਾਜ ਜੀ ਕਹਿੰਦੇ ਭਾਈ ਇਸ ਤਰ੍ਹਾਂ ਨਾਮ ਜਪੋ, ਇਸ ਤਰ੍ਹਾਂ ਸਿਮਰਨ ਕਰੋ। ਤੇ ਜੇ ਮਾਇਆ ਦੇ ਪਿੱਛੇ ਇਕੱਲਾ ਲੁੱਝਣਾ, ਜੇ ਇਕੱਲੀ ਮਾਇਆ ਦੇ ਪਿੱਛੇ ਦੌੜ ਭੱਜ ਕਰਨੀ ਹੈ, ਉਹਦਾ ਫਿਰ ਕੋਈ ਲਾਭ ਨਹੀਂ। ਮਾਇਆ ਮੋਹ ਸਭ ਸੁੱਧ ਗਵਾਈ, ਕਰ ਅਵਗੁਣ ਪਛੋਤਾਵਣਿਆ। ਮਾਇਆ ਦੇ ਪਿੱਛੇ ਪੈ ਕੇ ਇਨਸਾਨ ਨੇ ਆਪਣੀ ਸ਼ੁੱਧ ਭਾਵ ਬੁੱਧੀ ਮੱਤ ਬਿਲਕੁਲ ਗਵਾ ਲਈ, ਬਿਲਕੁਲ ਜ਼ੀਰੋ ਕਰ ਲਈ। ਕਰ ਅਵਗੁਣ ਪਛੋਤਾਵਣਿਆ, ਔਗਣ ਕਰਕੇ, ਪਾਪ ਕਰ ਕਰਕੇ ਪਛਤਾ ਰਿਹਾ ਹੈ, ਬਾਰ-ਬਾਰ ਪਛਤਾ ਰਿਹਾ ਹੈ। ਅਸੀਂ ਅੱਜ ਪਛਤਾ ਹੀ ਤੇ ਰਹੇ। ਅਸੀਂ ਆਪਣੇ ਬੱਚਿਆਂ ਨੂੰ ਆਪਣੇ ਹੱਥੋਂ ਖੁਸਾ ਲਿਆ, ਮਰਿਆਦਾ ਤੋਂ ਦੂਰ ਕਰ ਲਿਆ, ਸਿੱਖੀ ਤੋਂ ਦੂਰ ਕਰ ਲਿਆ। ਹੁਣ ਜਿਹੜੇ ਮਾਂ ਪਿਓ ਗੁਰਸਿੱਖ ਨੇ ਤੇ ਬੱਚੇ ਨਹੀਂ, ਉਹ ਮਨ ਦੇ ਵਿੱਚ ਕਿਤੇ ਨਾ ਕਿਤੇ ਤੇ ਪਛਤਾਵਾ ਆਉਂਦਾ ਹੀ ਹੈ ਨਾ। ਭੁੱਲ ਹੋ ਗਈ, ਗਲਤੀ ਹੋ ਗਈ, ਕਿੱਥੇ ਹੋਈ ਇਹ ਅਸੀਂ ਆਪ ਦੇਖਣਾ ਹੈ। ਕਿੱਥੇ ਸਾਡੇ ਬੱਚੇ ਸਾਡੀ ਮਰਿਆਦਾ ਤੋਂ ਦੂਰ ਹੋ ਗਏ, ਕਿਵੇਂ ਹੋ ਗਏ, ਕਿਵੇਂ ਕਿਉਂ ਨਹੀਂ ਅਸੀਂ ਗੁਰਸਿੱਖੀ ਨੂੰ ਸੰਭਾਲ ਪਾਏ। ਇਹ ਸਭ ਮਹਾਰਾਜ ਜੀ ਕਹਿੰਦੇ ਮਾਇਆ ਦਾ ਪਸਾਰਾ ਹੈ ਭਾਈ।
ਕਿਸੇ ਵੀ ਤਰੀਕੇ ਦੇ ਨਾਲ ਮਾਇਆ ਭਰਮਾ ਲੈਂਦੀ ਹੈ, ਜ਼ਰੂਰੀ ਨਹੀਂ ਪੈਸੇ ਨਾਲ, ਇਹ ਬੜੇ ਤਰੀਕੇ ਨਾਲ ਹਮਲਾ ਕਰਦੀ ਹੈ ਕਿ ਮੈਂ ਤਾਂ ਉੱਚੀ ਜਾਤੀ ਦਾ, ਇਹ ਵੀ ਤੇ ਮਾਇਆ ਹੀ ਆ ਜਾਂਦੀ ਹੈ, ਬੰਦਾ ਕੋਈ ਐਸਾ ਕੰਮ ਕਰ ਲੈਂਦਾ, ਮੈਂ ਤਾਂ ਉੱਚਾ, ਇਹ ਵੀ ਮਾਇਆ ਹੀ ਹੈ। ਮੈਂ ਇਸ ਤਰ੍ਹਾਂ ਦੇ ਕੱਪੜੇ ਪਾਏ ਚੰਗੇ ਨਹੀਂ ਲੱਗਦੇ, ਮੈਂ ਤੇ ਆਪਣੀ ਮਰਜ਼ੀ ਦੇ ਪਾਣੇ, ਇਹ ਵੀ ਮਾਇਆ। ਮੈਨੂੰ ਪੱਗ ਨਹੀਂ ਚੰਗੀ ਲੱਗਦੀ, ਮੈਂ ਤਾਂ ਦੂਜੇ ਸਟਾਈਲ ਬਣਾਉਣੇ ਨੇ, ਇਹ ਵੀ ਮਾਇਆ ਹੈ, ਇਹ ਵੀ ਮਾਇਆ ਹੈ। ਕੱਲੀ ਪੱਗ ਬੰਨ੍ਹ ਕੇ ਪੱਗ ਦਾ ਹੀ ਹੰਕਾਰ ਕਰਨ ਲੱਗ ਜਾਣਾ, ਇਹ ਵੀ ਮਾਇਆ 'ਚ ਹੀ ਆਏਗਾ। ਇਹ ਮਾਇਆ ਬੜੇ ਤਰੀਕਿਆਂ ਦੇ ਨਾਲ ਭਰਮਾਉਂਦੀ ਹੈ। ਮਹਾਰਾਜ ਜੀ ਨੇ ਐਵੇਂ ਨਹੀਂ ਕਿਹਾ, ਮਾਇਆ ਹੋਏ ਨਾਗਣੀ ਜਗਤ ਰਹੇ ਲਪਟਾਏ। ਇਹਨੇ ਸਾਰੇ ਜਗਤ ਨੂੰ ਲਪਟਾਇਆ ਹੋਇਆ ਏ। ਇਹ ਬਿਨਾਂ ਦੰਦਾਂ ਤੋਂ ਸੰਸਾਰ ਨੂੰ, ਦੁਨੀਆ ਨੂੰ ਖਾ ਰਹੀ ਹੈ, ਟੱਕ ਵੱਢ ਕਰ ਰਹੀ ਹੈ। ਇਸ ਕਰਕੇ ਇਸ ਮਾਇਆ ਤੋਂ ਬਚਣ ਵਾਸਤੇ ਤੀਸਰੀ ਪੰਕਤੀ 'ਚ ਮਹਾਰਾਜ ਕਹਿੰਦੇ, ਸਤਿਗੁਰ ਮਿਲੈ ਤਾਂ ਤਤ ਪਾਏ, ਹਰ ਕਾ ਨਾਮ ਮਨ ਵਸਾਏ। ਭਾਈ ਜੇ ਤੂੰ ਹਰੀ ਦਾ ਨਾਮ ਆਪਣੇ ਮਨ 'ਚ ਵਸਾ ਲਏ ਨਾ, ਤੇ ਤਤ ਮਿਲੇਗਾ। ਤਤ ਜਿਵੇਂ ਦਹੀਂ, ਦੁੱਧ, ਅਸੀਂ ਮੱਖਣ ਤਾਂ ਤਤ, ਤੇ ਉਸ ਤੋਂ ਬਾਅਦ ਘਿਓ ਕੱਢਨੇ ਆ ਨਾ, ਤਤ ਮਿਲਦਾ ਸਾਨੂੰ। ਐਵੇਂ ਹੀ ਗੁਰੂ ਮਹਾਰਾਜ ਜੀ ਦਾ ਨਾਮ ਤਤ ਹੈ। ਜੋ ਅਸੀਂ ਗੁਰਬਾਣੀ ਪੜ੍ਹਦੇ ਹਾਂ, ਸਤਸੰਗਤ ਕਰਦੇ ਹਾਂ, ਸੇਵਾ ਕਰਦੇ ਹਾਂ, ਸਿਮਰਨ ਕਰਦੇ ਹਾਂ, ਇਹਦੇ ਵਿੱਚੋਂ ਜਿਹੜਾ ਸਾਨੂੰ ਤਤ ਮਿਲਣਾ ਉਹ ਵਾਹਿਗੁਰੂ ਜੀ ਦੇ ਨਾਮ ਦਾ ਹੈ। ਉਹ ਤਤ ਜਦੋਂ ਮਿਲ ਗਿਆ, ਹਰ ਕਾ ਨਾਮ ਮਨ ਵਸਾਏ, ਸ਼ਬਦ ਮਰੈ ਮਨ ਮਾਰੈ ਆਪਣਾ, ਮੁਕਤੀ ਕਾ ਦਰ ਪਾਵਣਿਆ। ਇਹ ਸਮਝੋ ਚੰਗੀ ਤਰ੍ਹਾਂ ਇਸ ਪੰਕਤੀ ਨੂੰ। ਸ਼ਬਦ ਮਰੈ ਮਨ ਮਾਰੈ ਆਪਣਾ, ਮਨ ਨੂੰ ਮਾਰਨਾ ਪੈਣਾ ਹੈ ਸ਼ਬਦ ਦੇ ਦੁਆਰਾ। ਕਿਸ ਤਰੀਕੇ ਦੇ ਨਾਲ ਮਾਰਨਾ ਹੈ, ਇਹ ਗੱਲ ਸਮਝਣੀ ਪਏਗੀ ਸਾਨੂੰ ਚੰਗੀ ਤਰ੍ਹਾਂ। ਸਤਿਗੁਰੂ ਜੀ ਨੇ ਗੁਰਬਾਣੀ ਵਿੱਚ ਕਿਸੇ ਵੀ ਚੀਜ਼ ਨੂੰ ਮਾਰਨ ਦੀ ਗੱਲ ਨਹੀਂ ਕੀਤੀ, ਈਵਨ ਵਿਕਾਰਾਂ ਨੂੰ ਵੀ ਮਾਰਨ ਦੀ ਗੱਲ ਨਹੀਂ ਕੀਤੀ ਮਹਾਰਾਜ ਜੀ ਨੇ। ਵਿਕਾਰਾਂ ਨੂੰ ਵੀ, ਵਿਕਾਰ ਕਿੰਨੇ ਭੈੜੇ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਕਿੰਨੇ ਭੈੜੇ ਨੇ। ਮਹਾਰਾਜ ਜੀ ਨੇ ਇਹਨਾਂ ਨੂੰ ਮਾਰਨ ਦੀ ਗੱਲ ਨਹੀਂ ਕੀਤੀ, ਬਲਕਿ ਇਹਨਾਂ ਨੂੰ ਕੰਟਰੋਲ ਕਰਨ ਦੀ ਗੱਲ ਕੀਤੀ ਹੈ। ਇਹਨਾਂ ਤੇ ਕਾਬੂ ਪਾਓ। ਜਿਵੇਂ ਘੋੜੇ ਨੂੰ ਚਲਾਉਂਦੇ ਨੇ ਤੇ ਉਹਨੂੰ ਲਗਾਮ ਉਹਦੀ ਹੱਥ 'ਚ ਹੁੰਦੀ ਆ ਘੋੜਾ ਚਲਾਉਣ ਵਾਲੇ ਦੇ, ਤੇ ਉਹ ਲਗਾਮ ਜਿੱਧਰ ਕਰਦਾ ਘੋੜਾ ਉੱਧਰ ਜਾਂਦਾ। ਲਗਾਮ ਤੇ ਚਲਾਉਣ ਵਾਲੇ ਦੇ ਹੱਥ 'ਚ ਘੋੜੇ ਦੀ ਲਗਾਮ ਹੈ, ਘੋੜਾ ਜਿੱਧਰ ਚਾਹੇਗਾ ਲੈ ਜਾਏਗਾ। ਬਿਨਾਂ ਲਗਾਮ ਤੋਂ ਘੋੜਾ ਫਿਰ ਮਰਜ਼ੀ ਕਰੇਗਾ। ਹਾਥੀ ਨੂੰ ਵੀ ਮਹਾਵਤ ਚਲਾਉਂਦਾ ਹੈ, ਉਹਦੇ ਸਿਰ ਤੇ ਕੰਡਾ ਰੱਖਿਆ ਹੁੰਦਾ ਹੈ ਕਿ ਉਸ ਨੂੰ ਜਿਸ ਦਿਸ਼ਾ ਵੱਲ ਜਾਣਾ ਉਸ ਨੂੰ ਕੰਡੇ ਨੂੰ ਕਰਦਾ, ਹਾਥੀ ਉਧਰ ਮੁੜਦਾ ਹੈ। ਬਿਨਾਂ ਉਹਦੇ ਤੋਂ ਤੇ ਹਾਥੀ ਤਰਥਮ ਮਚਾ ਦਿੰਦਾ ਹੈ, ਭੱਜ ਨੱਠ ਕਰਦਾ ਹੈ, ਆਪਣੀ ਮਰਜ਼ੀ ਕਰਦਾ ਹੈ।
ਇਸੇ ਤਰ੍ਹਾਂ ਮਨ ਨੂੰ ਕੰਟਰੋਲ ਕਰਨਾ ਹੈ, ਵਿਕਾਰਾਂ ਨੂੰ ਕੰਟਰੋਲ ਕਰਨਾ ਹੈ, ਆਪਣੀ ਇੱਛਾ ਦੇ ਮੁਤਾਬਕ ਅਸੀਂ ਗੁਰੂ ਦੀ ਮੱਤ ਦੇ ਅਨੁਸਾਰ ਚਲਾਉਣਾ ਹੈ, ਇੱਧਰ ਉੱਧਰ ਦੌੜ ਭੱਜ ਨਹੀਂ ਕਰਨ ਦੇਣੀ। ਤੇ ਕੇਵਲ ਮਨ ਨੂੰ ਮਾਰਨ ਦੀ ਮਹਾਰਾਜ ਨੇ ਗੱਲ ਕੀਤੀ ਹੈ। ਪੁਰਾਤਨ ਸਮਿਆਂ ਦੇ ਵਿੱਚ ਨਾ ਵਿਕਾਰ ਕਾਬੂ ਨਹੀਂ ਸਨ ਹੁੰਦੇ। ਜਦੋਂ ਗੁਰਬਾਣੀ ਜਿਨ੍ਹਾਂ ਕੋਲ ਨਹੀਂ ਸੀ, ਗੁਰਬਾਣੀ ਦਾ ਗਿਆਨ ਜਿਨ੍ਹਾਂ ਕੋਲ ਨਹੀਂ ਸੀ ਨਾ, ਉਹ ਇਹਨਾਂ ਨੂੰ ਮਾਰਨ ਦਾ ਯਤਨ ਕਰਦੇ ਸਨ। ਅੱਕ ਧਤੂਰਾ ਦੇਖਿਆ ਨਾ ਆਪ ਜੀ ਨੇ, ਉਸ ਨੂੰ ਖਾ ਲੈਂਦੇ ਸਨ। ਉਹ ਇੰਨਾ ਜ਼ਹਿਰੀਲਾ ਹੁੰਦਾ, ਸਰੀਰ ਦੇ ਅੰਦਰ ਜ਼ਹਿਰ ਆ ਜਾਂਦਾ ਤੇ ਉਹ ਕਾਮ ਦਾ ਬਿਲਕੁਲ ਨਾਸ਼ ਕਰ ਦਿੰਦਾ। ਅੱਕ ਧਤੂਰਾ ਖਾ ਕੇ ਕਾਮ ਨੂੰ ਬੰਦ ਕਰ ਲੈਣਾ, ਬਿਲਕੁਲ ਜ਼ੀਰੋ ਕਰ ਲੈਣਾ। ਤੇ ਗੁਰੂ ਮਹਾਰਾਜ ਜੀ ਨੇ ਕਿਹਾ, ਭਾਈ ਇਸ ਤਰ੍ਹਾਂ ਕੋਈ ਰੱਬ ਨੂੰ ਥੋੜਾ ਤੂੰ ਮਿਲ ਪਾਏਗਾ। ਸਤਿਗੁਰੂ ਜੀ ਦੀ ਬਾਣੀ ਦਾ ਇੱਕ ਵਾਕ ਹੈ, ਸਰਵਣ ਕਰਿਓ ਤਗੜੇ ਹੋ ਕੇ। ਮਹਾਰਾਜ ਜੀ ਕਹਿੰਦੇ, ਬਿੰਦ ਰਾਖ ਜੋ ਤਰੀਐ ਭਾਈ, ਖੁਸਰੇ ਕਿਉ ਨਾ ਪਰਮਗਤ ਪਾਈ। ਮਹਾਰਾਜ ਕਹਿੰਦੇ ਜੇ ਇਸ ਤਰ੍ਹਾਂ ਕੰਟਰੋਲ ਕਰਕੇ ਤੈਨੂੰ ਪਰਮਗਤੀ ਮਿਲਣੀ ਹੁੰਦੀ ਨਾ, ਫਿਰ ਤੇ ਖੁਸਰਿਆਂ ਨੇ ਕਦੋਂ ਦੀ ਪਰਮਗਤੀ ਪਾ ਲਈ ਹੁੰਦੀ, ਉਹ ਤੇ ਕਦੋਂ ਦੇ ਬ੍ਰਹਮ ਗਿਆਨੀ ਬਣ ਗਏ ਹੁੰਦੇ। ਤੂੰ ਆਪਣੇ ਮਨ 'ਚ ਝਾਤੀ ਮਾਰ, ਇਸ ਤਰ੍ਹਾਂ ਇਹ ਭਰਮਾਂ ਭੁਲੇਖਿਆਂ 'ਚ ਪੈ ਕਰਕੇ ਆਪਣੇ ਸਰੀਰ ਦਾ ਨਾਸ਼ ਨਾ ਕਰ। ਸਤਿਗੁਰਾਂ ਨੇ ਕਿਸੇ ਵੀ ਵਿਕਾਰ ਨੂੰ ਮਾਰਨ ਦੀ ਗੱਲ ਨਹੀਂ ਕੀਤੀ। ਦੁਨੀਆ ਨੇ ਮਾਰਿਆ, ਉਹਨਾਂ ਨੇ ਮਾਰਨ ਦੀ ਯਤਨ ਕੀਤੇ ਜਿਨ੍ਹਾਂ ਨੇ ਰੱਬ ਤੱਕ ਪਹੁੰਚਣਾ ਚਾਹਿਆ। ਮਹਾਰਾਜ ਕਹਿੰਦੇ ਮਾਰ ਕੇ ਨਹੀਂ, ਕਾਬੂ ਕਰਕੇ। ਕਾਮ ਦੀ ਵੀ ਜ਼ਰੂਰਤ ਹੈ ਗ੍ਰਸਤ ਧਰਮ ਦੇ ਵਿੱਚ, ਕ੍ਰੋਧ ਦੀ ਜ਼ਰੂਰਤ ਹੈ ਜੰਗਾਂ ਯੁੱਧਾਂ ਦੇ ਵਿੱਚ। ਹਰ ਇੱਕ ਵਿਕਾਰ ਲੋੜੀਂਦਾ ਹੈ, ਲੋੜ ਹੈ ਸਾਨੂੰ, ਪਰ ਜਦੋਂ ਇਹ ਹੱਦੋਂ ਵੱਧ ਜਾਂਦੇ ਨੇ ਨਾ, ਉਦੋਂ ਸਾਡੇ ਲਈ ਮਾੜੇ ਨੇ। ਕੰਟਰੋਲ ਦੇ ਵਿੱਚ ਸਾਰੇ ਹੀ ਚੰਗੇ ਨੇ। ਪਰ ਜਿਹੜਾ ਇਹ ਮਨ ਹੈ ਨਾ, ਇਹਨੂੰ ਮਹਾਰਾਜ ਕਿਹਾ ਭਾਈ ਮਾਰੋ, ਇਹ ਬੜਾ ਖਰਾਬ ਹੈ। ਇਹ ਸਾਨੂੰ ਧੱਕੇ ਨਾਲ ਗਲਤ ਪਾਸੇ ਲਿਜਾਂਦਾ ਹੈ, ਧੱਕੇ ਨਾਲ ਸਾਨੂੰ ਮੋੜਦਾ ਹੈ। ਮਹਾਰਾਜ ਕਹਿੰਦੇ ਸ਼ਬਦ ਮਰੈ ਮਨ ਮਾਰੈ ਆਪਣਾ, ਮੁਕਤੀ ਕਾ ਦਰ ਪਾਵਣਿਆ ਭਾਈ। ਸ਼ਬਦ ਦੇ ਦੁਆਰਾ ਆਪਣੇ ਮਨ ਨੂੰ ਮਾਰ ਹੀ ਲਓ ਤੇ ਚੰਗਾ, ਨਹੀਂ ਤੇ ਇਹ ਟਿਕਣ ਹੀ ਨਹੀਂ ਦਿੰਦਾ। ਇੱਥੇ ਸੰਗਤ 'ਚ ਬੈਠੇ ਹਾਂ ਆਪਾਂ ਸਾਰੇ, ਖਰੇ ਕਿੰਨਾ ਮਨ ਸਾਡਾ ਇੱਧਰ ਉੱਧਰ ਜਾਇਆ ਹੋਇਆਗਾ ਕਥਾ ਸੁਣਦੇ ਹਾਂ। ਕਈਆਂ ਦਾ ਮਨ ਟਿਕਿਆ ਰਹਿੰਦਾ, ਕਈਆਂ ਦਾ ਕਿਸੇ ਪਲ ਸਕਿੰਟ ਲਈ, 5 ਸਕਿੰਟ ਲਈ ਜਾਂ 10 ਲਈ ਭੱਜ ਦੌੜ ਕਰ ਹੀ ਆਉਂਦਾ। ਮੈਂ ਉੱਠ ਕੇ ਕਿੱਥੇ ਜਾਣਾ ਹੈ, ਮੈਂ ਉੱਠ ਕੇ ਦਿਨੇ ਕੀ ਕਰਨਾ ਹੈ, ਮੇਰਾ ਆਹ ਕੰਮ ਰਹਿੰਦਾ, ਮੇਰਾ ਉਹ ਰਹਿੰਦਾ। ਇਹ ਮਨ ਬੜਾ ਸ਼ੈਤਾਨ ਹੈ, ਧੱਕੇ ਨਾਲ ਸੰਗਤ ਚੋਂ ਖਿੱਚ ਕੇ ਸਾਨੂੰ ਲੈ ਜਾਂਦਾ ਹੈ। ਇਸ ਮਨ ਨੂੰ ਮਹਾਰਾਜ ਕਹਿੰਦੇ ਮਾਰ ਹੀ ਦਿਓ ਭਾਈ, ਚੰਗਾ। ਇਹ ਭਟਕਣਾ ਹੀ ਖਤਮ ਹੋ ਜਾਏ, ਇਹ ਦੁੱਖ ਹੀ ਖਤਮ ਹੋ ਜਾਏ, ਸਾਡਾ ਇਕਾਗਰਤਾ ਤੇ ਬਣੀ ਰਹੇਗੀ, ਅਸੀਂ ਜੁੜੇ ਤੇ ਰਵਾਂਗੇ। ਇਸ ਲਈ ਸਾਧ ਸੰਗਤ ਜੀ, ਬਹੁਤ ਪਿਆਰਾ ਸ਼ਬਦ ਮਹਾਰਾਜ ਜੀ ਸਾਨੂੰ ਸਮਝਾ ਰਹੇ ਨੇ ਕਿ ਭਾਈ ਆਪਣੇ ਵਿਕਾਰਾਂ ਨੂੰ ਕਾਬੂ ਕਰੋ ਤੇ ਮਨ ਨੂੰ ਮਾਰੋ ਤੇ ਗੁਰੂ ਦੀ ਮੱਤ ਦੇ ਅਨੁਸਾਰ ਗੁਰਬਾਣੀ ਨੂੰ ਸਮਝੋ, ਤਾਂ ਹੀ ਹੋਣਗੇ ਸਾਡੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। 3 ਪੰਕਤੀਆਂ ਦੀ ਵਿਚਾਰ ਤੇ ਇੱਕ ਰਹਾਉ ਦੀ ਪੰਕਤੀ, 4 ਪੰਕਤੀਆਂ ਸਮਝੀਆਂ ਨੇ। ਇਸ ਤੋਂ ਅੱਗੇ ਦੀ ਵਿਚਾਰ ਕੱਲ ਦੇ ਦੀਵਾਨਾਂ ਵਿੱਚ ਸਰਵਣ ਕਰਾਂਗੇ ਜੀ। ਭੁੱਲਾਂ ਦੀ ਖਿਮਾ, ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।